ਹਾਂਜੀ, welcome ਆ ਜੀ ਸਾਰੇ ਪਰਿਵਾਰਾਂ ਦਾ। ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ। ਤਾਂ ਆਪਾਂ ਤੁਹਾਨੂੰ ਪਹਿਲਾਂ ਵੀ ਦੋ ਤਿੰਨ ਬਲੌਗ ਜਿਹੜੇ ਪਾਏ ਆ ਬਣਾ ਕੇ, ਜਦੋਂ ਆਪਾਂ ਗਏ ਸੀ ਹਜੂਰ ਸਾਹਿਬ ਦੀ ਯਾਤਰਾ ਤੇ। ਤੇ ਅਸੀਂ ਸੋਚਿਆ ਵੀ ਕਿਉਂਕਿ ਸਾਡਾ ਜਿਹੜਾ ਕੰਮ ਹੈਗਾ ਉਹ ਹੈਗਾ ਤੋਰੇ ਫੇਰੇ ਵਾਲਾ, ਜਾਂਦੇ ਰਹਿੰਦੇ ਆ ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ। ਤੇ ਅਸੀਂ ਸੋਚਿਆ ਵੀ ਜਾਂਦੇ ਤਾਂ ਹੈਗੇ ਆ, ਵੀ ਕਿਉਂ ਨਾ ਆਪਾਂ ਤੁਹਾਨੂੰ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਜਿਹੜੇ ਪੰਜਾਬ ਦੇ ਇਤਿਹਾਸਕ ਗੁਰੂ ਘਰ ਆ, ਉਹਨਾਂ ਦੇ ਦਰਸ਼ਨ ਦੀਦਾਰੇ ਕਰਵਾਏ ਜਾਣ। ਤੇ ਆਪਾਂ ਅੱਜ ਚੱਲੇ ਆ ਮਾਨਸਾ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਇੱਕ ਗੁਰੂ ਘਰ ਬਣਿਆ ਹੋਇਆ। ਪਿੰਡ ਦਾ ਨਾਮ ਹੈ ਸੈਦੇਵਾਲਾ। ਮੇਰੇ ਖਿਆਲ 'ਚ ਮਾਨਸਾ ਡਿਸਟ੍ਰਿਕਟ ਹੀ ਪੈਂਦਾ, ਮਾਨਸਾ ਹੀ ਪੈਂਦਾ ਹੋਣਾ, ਕਿਉਂਕਿ ਬੁਢਲਾਡਾ ਬੋਹਾ ਦੇ ਨਾਲ ਹੈਗਾ। ਬੋਹਾ ਬੁਢਲਾਡਾ ਤੁਸੀਂ ਸੁਣਿਆ ਹੋਣਾ, ਤੇ ਉਹਦੇ ਬਿਲਕੁਲ ਬੋਹਾ ਤੋਂ 8 ਕਿਲੋਮੀਟਰ ਦੇ ਪੈ ਜਾਂਦੀ ਜਿਹੜੀ ਮੇਨ ਰੋਡ ਤੋਂ ਸੜਕ ਜਾਂਦੀ ਹੈ, ਉਹ ਵੀ ਸੜਕ ਵੀ ਗੁਰੂ ਘਰ ਵਾਲੀ ਵਧੀਆ ਬਣੀ ਹੋਈ ਹੈ। ਤੇ ਗੁਰੂ ਘਰ ਜਾ ਕੇ ਤੁਹਾਨੂੰ ਉਹਦੇ ਇਤਿਹਾਸ ਬਾਰੇ ਵੀ ਦੱਸਾਂਗੇ ਵੀ ਉੱਥੋਂ ਦਾ ਇਤਿਹਾਸ ਕੀ ਆ। ਇਹ ਦਿਖਾਉਣ ਦਾ ਮਕਸਦ ਇੱਕੋ ਹੀ ਆ ਵੀ ਬਹੁਤ ਗੁਰੂ ਘਰ ਇਦਾਂ ਦੇ ਹੁੰਦੇ ਆ ਜਿਹੜੇ ਆਪਣੇ ਇਲਾਕੇ 'ਚ ਵੀ ਹੁੰਦੇ ਆ ਤੇ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ, ਕਿਉਂਕਿ ਆਪਣੇ ਜੇ ਆਪਾਂ ਪੰਜਾਬ ਦੀ ਗੱਲ ਕਰ ਲਈਏ ਵੀ ਲਗਭਗ ਹਰ ਤੀਜੇ ਚੌਥੇ ਪਿੰਡ ਦੇ ਵਿੱਚ ਕੋਈ ਨਾ ਕੋਈ ਦਸੇ ਪਾਤਸ਼ਾਹੀਆਂ ਦੇ ਵਿੱਚੋਂ ਕੋਈ ਨਾ ਕੋਈ ਗੁਰੂ ਸਾਹਿਬ ਆਏ ਹੋਏ ਆ, ਤਾਂ ਜਾਂ ਸੰਤ ਮਹਾਂਪੁਰਖ ਕੋਈ ਨਾ ਕੋਈ ਆਇਆ ਹੋਇਆ ਹਰੇਕ ਨਗਰ ਦੇ ਵਿੱਚ ਹੀ। ਤੇ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ, ਸਾਡੀ ਛੋਟੀ ਜਿਹੀ ਕੋਸ਼ਿਸ਼ ਆ, ਤੇ ਉਮੀਦ ਆ ਤੁਸੀਂ ਸਾਡਾ ਸਹਿਯੋਗ ਕਰਦੇ ਰਹੋਗੇ, ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਰਹੋਗੇ ਕਿ ਤੁਹਾਨੂੰ ਕਿਵੇਂ ਲੱਗਿਆ। ਆਪਾਂ ਕੋਸ਼ਿਸ਼ ਇਹ ਕਰਾਂਗੇ ਵੀ ਤੁਹਾਨੂੰ ਪੰਜਾਬ ਦੇ ਤਾਂ ਲਗਭਗ ਹਰੇਕ ਗੁਰੂ ਘਰ ਦੇ ਦਰਸ਼ਨ ਕਰਾਈਏ, ਜਿੰਨੇ ਵੀ ਇਤਿਹਾਸਕ ਗੁਰੂ ਘਰ ਆ, ਉਹ ਆਪਾਂ ਜਿਵੇਂ ਜਿਵੇਂ ਵਾਹਿਗੁਰੂ ਟਾਈਮ ਦੇਊਗਾ, ਉਹ ਆਪਾਂ ਤੁਹਾਨੂੰ ਦਰਸ਼ਨ ਦੀਦਾਰੇ ਕਰਾਵਾਂਗੇ। ਤੇ ਚੱਲਦੇ ਆਂ ਜੀ, ਆਪਾਂ ਅੱਜ ਸਟਾਰਟਿੰਗ ਕਰਦੇ ਆਂ, ਪਹਿਲੇ ਗੁਰੂ ਘਰ ਦੇ ਵਿੱਚ ਚੱਲਦੇ ਆਂ ਆਪਾਂ, ਸੈਦੇ ਵਾਲਾ ਪਿੰਡ ਦੇਖਦੇ ਆਂ ਚੱਲ ਕੇ, ਉੱਥੇ ਆਪਾਂ ਦਰਸ਼ਨ ਮੇਲੇ ਕਰਦੇ ਆਂ, ਨਮਸਕਾਰ ਕਰਦੇ ਆਂ, ਗੁਰੂ ਤੋਂ ਆਸ਼ੀਰਵਾਦ ਲੈ ਕੇ ਆਪਾਂ ਨਵੀਂ ਚੀਜ਼ ਦੀ ਅੱਜ ਸ਼ੁਰੂਆਤ ਕਰਨ ਜਾ ਰਹੇ ਆਂ। ਆਪਾਂ ਪਹੁੰਚ ਗਏ ਜੀ ਰੱਲੇ। ਜੋਗਾ ਰੱਲਾ ਤੁਸੀਂ ਸੁਣਿਆ ਹੋਣਾ, ਬਹੁਤ ਵੱਡੇ ਪਿੰਡ ਆ ਦੋਨੇ। ਤੇ ਇੱਥੋਂ ਆਪਾਂ ਜਿਹੜਾ ਮੁੜਾਂਗੇ ਇੱਧਰ ਨੂੰ, ਆਹ ਗੇਟ ਬਣਿਆ ਹੋਇਆ, ਇੱਥੇ ਵੀ ਬਹੁਤ ਮੰਨਤ ਵਾਲੀ ਜਗ੍ਹਾ ਹੈਗੀ ਆ, ਧੰਨ ਧੰਨ ਬਾਬਾ ਜੋਗੀ ਪੀਰ ਜੀ ਰੱਲਾ। ਇਹ ਜੋਗੀ ਪੀਰ ਬਾਬਾ ਜੀ ਦੀ ਜਗ੍ਹਾ ਜੀ ਅੱਗੇ ਜਾ ਕੇ, ਉਹ ਵੀ ਤੁਹਾਨੂੰ ਕਿਤੇ ਸਪੈਸ਼ਲ ਵੀ ਆਪਾਂ ਉਹਦਾ ਬਲੌਗ ਬਣਾ ਦਾਂਗੇ। ਜ਼ਿਆਦੇ ਤਾਂ ਜਿਹੜਾ ਚਹਿਲ ਗੋਤ ਹੈਗਾ ਪੰਜਾਬ ਦੇ ਵਿੱਚ, ਚਹਿਲ ਪਰਿਵਾਰ ਆ ਜਿੰਨੇ, ਉਹ ਬਾਬਾ ਜੀ ਨੂੰ ਮੰਨਦੇ ਹੈਗੇ ਆ। ਤੇ ਮੇਲਾ ਵੀ ਲੱਗਦਾ, ਇੱਕ ਤਾਂ ਮੇਰੇ ਖਿਆਲ 'ਚ ਚੇਤ 'ਚ ਹੁੰਦਾ ਮੇਲਾ, ਇੱਕ ਹੁੰਦਾ ਭਾਦੋਂ 'ਚ ਨਾ, ਭਾਦੋਂ ਚੇਤ ਦਾ ਹੁੰਦਾ। 2 ਸਾਲ 'ਚ ਮੇਰੇ ਖਿਆਲ 'ਚ ਦੋ ਤਿੰਨ ਵਾਰ ਮੇਲਾ ਲੱਗਦਾ ਇੱਥੇ ਤੇ ਬਹੁਤ ਇਕੱਠ ਹੁੰਦਾ, ਬਹੁਤ ਜ਼ਿਆਦਾ। ਸਕੂਲ ਵੀ ਬਣਿਆ ਹੋਇਆ ਨਾਲ ਬਾਬਾ ਜੀ ਦੇ ਨਾਮ ਦੇ ਉੱਪਰ, ਤੇ ਉਹ ਸਕੂਲ ਵੀ ਸਾਡੇ ਇਲਾਕੇ ਵਾਸਤੇ ਬਹੁਤ ਵਧੀਆ ਹੈਗਾ, ਕਾਫੀ ਲੰਬੇ ਟਾਈਮ ਤੋਂ ਚੱਲ ਰਿਹਾ ਸਕੂਲ। ਤੇ ਨਾਲ ਹੀ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ, ਦਰਬਾਰ ਸਾਹਿਬ ਵੀ ਬਣਿਆ ਹੋਇਆ। ਤੇ ਇੱਕ ਸਾਈਡ ਦੇ ਉੱਪਰ ਜਗ੍ਹਾ ਬਣੀ ਹੋਈ ਆ ਬਾਬਾ ਜੋਗੀ ਪੀਰ ਜੀ ਦੀ। ਬਹੁਤ ਲੋਕਾਂ ਦੀ ਸਰਧਾ ਆ ਗਈ, ਚਹਿਲ ਪਰਿਵਾਰ ਜਿੰਨੇ ਵੀ ਹੈਗੇ ਆ ਲਗਭਗ ਸਾਰੇ ਇੰਡੀਆ ਦੇ ਵਿੱਚੋਂ ਹੀ ਇੱਥੇ ਆਉਂਦੇ ਹੈਗੇ ਆ। ਤੇ ਸਭ ਤੋਂ ਵਧੀਆ ਚੀਜ਼ ਇੱਥੇ ਜਿਹੜੀ ਹੈਗੀ ਆ ਉਹ, ਵੈਸੇ ਤਾਂ ਇੱਧਰ ਸਾਡੇ ਇਲਾਕੇ ਦਾ ਉਹਨੂੰ ਝਿੜੀ ਕਹਿ ਦਿੰਦੇ ਆ, ਵੀ ਦਰਖਤ ਬਹੁਤ ਲੱਗੇ ਹੋਏ ਆ, ਜੰਗਲ ਟਾਈਪ ਹੈਗਾ ਸਾਰਾ। ਜਿੰਨੀ ਵੀ ਉਸ ਆਪਾਂ ਗੁਰੂ ਘਰ ਦੀ ਕਹਿ ਲਈਏ ਜਾਂ ਬਾਬੇ ਦੀ ਜਗ੍ਹਾ ਦੀ ਜਿਹੜੀ ਜ਼ਮੀਨ ਆ, ਉਹ ਜੰਗਲ, ਉਹਦੇ ਵਿੱਚ ਪੁਰਾਣੇ ਦਰਖਤ, ਜਿਵੇਂ ਤੁਸੀਂ ਦਿਖਾਵਾਂਗੇ ਵੀ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ। ਜਦੋਂ ਆਪਾਂ ਹੁਣ ਲੰਘਾਂਗੇ ਨਾ, ਵਿਚਾਲ ਦੀ ਰੋਡ ਲੰਘਦੀ ਆ, ਦੋਨੇ ਸਾਈਡ ਪੁਰਾਣੇ ਟਾਈਮ ਵਾਲੇ ਦਰਖਤ, ਜਿਵੇਂ ਬਣ ਹੋ ਗਏ, ਹੋਰ ਕਾਫੀ ਹੋ ਗਏ ਦਰਖਤ। ਆਹ ਦੇਖੋ ਸਾਰਾ ਇੱਧਰ ਵੀ ਦਿਖਾ ਦਿਓ, ਸਾਰਾ ਜੰਗਲ ਦੀ ਤਰ੍ਹਾਂ ਗਾ ਪੂਰਾ। ਤੇ ਇਹ ਕਾਫੀ, ਇਹ ਨਹੀਂ ਹੈਗਾ ਵੀ ਥੋੜੇ ਜਗ੍ਹਾ 'ਚ ਇਹ, ਮੇਰੇ ਖਿਆਲ 'ਚ ਇਹ ਬਹੁਤ ਜ਼ਿਆਦਾ ਜਗ੍ਹਾ 'ਚ ਹੋਣਾ ਜਿਹੜੇ ਇਹ ਦਰਖਤ ਆ। ਦੇਖੋ, ਮੈਨੂੰ ਪੂਰਾ ਪ੍ਰੋਪਰ ਤਾਂ ਨਹੀਂ ਹੈਗਾ ਵੀ ਕਿੰਨੇ ਕਿੱਲੇ ਆ ਇਹ, ਪਰ ਇੰਨਾ ਕੁ ਹੈਗਾ ਵੀ ਇਹ 25-30 ਕਿੱਲੇ ਤਾਂ ਆਰਾਮ ਨਾਲ ਹੋਣਗੇ ਹੀ ਹੋਣਗੇ, ਵੱਧ ਹੀ ਹੋਊਗੀ ਜਗ੍ਹਾ ਸਾਰੀ ਟੋਟਲ ਜੇ ਆਪਾਂ ਲਾ ਲਈਏ। ਤੇ ਉਸ ਜਗ੍ਹਾ 'ਚ ਇੱਧਰਲੀ ਸਾਈਡ ਬਹੁਤ ਵਧੀਆ ਉਪਰਾਲਾ ਵੀ ਕੀਤਾ ਇਹਨਾਂ ਨੇ, ਉਹ ਅੱਗੇ ਆਊਗਾ। ਤੇ ਟੂਰਨਾਮੈਂਟ ਵੀ ਹੁੰਦਾ, ਕਬੱਡੀ ਨੂੰ ਵੀ ਪ੍ਰਮੋਟ ਕਰਦੀ ਹੈ ਇਹ ਕਮੇਟੀ। ਇੱਥੇ ਟੂਰਨਾਮੈਂਟ ਵੀ ਹੁੰਦਾ, ਭਾਦੋਂ ਦੇ ਵਿੱਚ ਟੂਰਨਾਮੈਂਟ ਹੁੰਦਾ ਹੁੰਦਾ ਮੇਰੇ ਖਿਆਲ 'ਚ, ਗਰਮੀਆਂ ਵਾਲੀ ਕਬੱਡੀ ਦੀ ਸਟਾਰਟਿੰਗ ਇੱਥੋਂ ਹੁੰਦੀ ਆ। ਤੇ ਇੱਧਰ ਇਹਨਾਂ ਨੇ ਕੀ ਕੀਤਾ ਨਾ, ਪਿਛਲੇ 2-3 ਸਾਲਾਂ ਤੋਂ ਮੈਂ ਦੇਖ ਰਿਹਾ, ਆਹ ਜਗ੍ਹਾ ਤੇ ਬਾਗ ਲਾਤਾ ਅਮਰੂਦਾਂ ਦਾ। ਬਾਗ ਦਾ ਵੀ ਦਰਖਤ ਦੇ ਦਰਖਤ ਹੋ ਗਏ, ਨਾਲੇ ਗੁਰਦੁਆਰਾ ਸਾਹਿਬ ਨੂੰ ਇਨਕਮ ਹੋਣੀ ਸਟਾਰਟ ਹੋ ਗਈ। ਇਹ ਵੀ ਵਧੀਆ ਸੋਚ ਹੈਗੀ ਆ। ਤੇ ਬਾਗ ਲਾਤਾ, ਹੁਣ ਇਹਨੇ ਫਰੂਟ ਦੇਣਾ ਸਟਾਰਟ ਕਰਤਾ। ਤੇ ਇੱਧਰ ਸਾਰਾ ਇਹ ਬਾਗ ਲੱਗਿਆ ਹੋਇਆ ਅਮਰੂਦ ਦਾ। ਤੇ ਇਹ ਪੂਰਾ ਜੰਗਲ ਆ, ਜੰਗਲ ਕਹਿ ਸਕਦੇ ਆ ਆਪਾਂ ਇੱਕ ਤਰ੍ਹਾਂ ਦਾ ਵੀ, ਜਿਵੇਂ ਜੰਗਲ ਦੇ ਵਿੱਚ ਦਰਖਤ ਹੁੰਦੇ ਆ, ਐਦਾਂ ਦਰਖਤ ਹੀ ਦਰਖਤ ਆ ਸਾਰੇ। ਤੇ ਬਹੁਤ ਸਾਡੇ ਇਲਾਕੇ ਦੇ ਵਿੱਚ ਲੋਕ ਬਹੁਤ ਮੰਨਦੇ ਹੈਗੇ ਆ।
ਇਸ ਜਗ੍ਹਾ ਨੂੰ ਦੀ ਮਾਨਤਾ ਹੁੰਦੀ ਆ ਬਹੁਤ। ਜਦੋਂ ਮੇਲਾ ਹੁੰਦਾ ਨਾ, ਉਦੋਂ ਦੇਖਣ ਯੋਗ ਹੁੰਦਾ, ਬਹੁਤ ਵੱਡਾ ਇਕੱਠ ਹੁੰਦਾ ਤੇ ਲੋਕ ਰਾਤਾਂ ਰਹਿ ਰਹਿ ਕੇ ਜਾਂਦੇ ਆ, ਟਰੈਕਟਰ ਟਰਾਲੀਆਂ ਤੇ ਆਪਣੇ ਆਪਣੇ ਸਾਧਨਾਂ ਤੇ ਆਉਂਦੇ ਆ। ਕਦੇ ਦਿਖਾਵਾਂਗੇ ਤੁਹਾਨੂੰ ਇਹਦਾ ਫੁੱਲ ਵਲੌਗ ਵੀ ਆਪਾਂ ਲੈ ਕੇ ਆਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ, ਅੰਦਰ ਤੋਂ ਦਿਖਾਵਾਂਗੇ ਸਾਰਾ। ਅੱਜ ਆਪਾਂ ਜਾ ਰਹੇ ਸੀ, ਰਸਤੇ 'ਚ ਆ ਗਿਆ, ਮੈਂ ਸੋਚਿਆ ਥੋੜ੍ਹਾ ਜਿਹਾ ਦੱਸ ਦਈਏ ਤੁਹਾਨੂੰ, ਕਿਉਂਕਿ ਕਈ ਵਾਰੀ ਆਪਾਂ ਇੱਧਰ ਦੀ ਲੰਘਦੇ ਆ ਤਾਂ ਬੰਦਾ ਦਰਸ਼ਨ ਕਰ ਜਾਂਦਾ। ਲੰਗਰ ਵੀ ਚੱਲਦਾ ਹੁੰਦਾ ਇੱਥੇ, ਲੰਗਰ ਵੀ ਛਕ ਸਕਦੇ ਹੋ, ਤੁਹਾਨੂੰ ਲੋੜ ਹੈਗੀ ਆ ਤਾਂ। ਮੇਲੇ ਵੇਲੇ ਤਾਂ ਇੱਥੇ ਫਿਰ ਰੌਣਕਾਂ ਹੀ ਲੱਗੀਆਂ ਹੁੰਦੀਆਂ, ਉਦੋਂ ਤਾਂ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੀ ਅਲੱਗ-ਅਲੱਗ ਲੰਗਰ ਲਾਉਂਦੇ ਆ ਪਿੰਡ ਆ ਕੇ। ਤੇ ਲੰਗਰਾਂ ਦੀ ਤਾਂ ਪੰਜਾਬ 'ਚ ਵੈਸੇ ਹੀ ਘਾਟ ਨਹੀਂ ਹੈਗੀ, ਕਿਸੇ ਵੀ ਘਰ 'ਚ ਵੀ ਚੱਲ ਜਾਓ ਨਾ ਤੁਸੀਂ, ਗੁਰਦੁਆਰਾ ਸਾਹਿਬ 'ਚ ਤਾਂ ਮਿਲਣਾ ਹੀ ਮਿਲਣਾ, ਕਿਸੇ ਦੇ ਆਮ ਘਰ 'ਚ ਵੀ ਚੱਲ ਜਾਓ ਵੀ ਰੋਟੀ ਖਾਣੀ ਆ, ਚਾਹ ਪੀਣੀ ਆ, ਇਹ ਚੀਜ਼ ਤਾਂ ਆਪਾਂ ਨੂੰ ਗੁਰੂਆਂ ਨੇ ਦਿੱਤੀ ਹੋਈ ਆ। ਇਹ ਪੰਜਾਬ ਵਾਲਾ ਕੰਮ ਜਿਹੜਾ ਹੈਗਾ, ਇਹ ਕਿਤੇ ਨਹੀਂ ਮਿਲਦਾ, ਕਿਉਂਕਿ ਮੈਨੂੰ ਵੀ ਬਹੁਤ ਟਾਈਮ ਹੋ ਗਿਆ ਦੁਨੀਆ ਤੇ ਘੁੰਮਦੇ ਨੂੰ, ਸਾਰੇ ਕਿਤੇ ਜਾਏ ਤੇ ਬਾਹਰਲੇ ਦੇਸ਼ਾਂ 'ਚ ਵੀ ਗਏ ਆ, ਪਰ ਇਹ ਚੀਜ਼, ਪੰਜਾਬ ਵਾਲੀ ਚੀਜ਼ ਕਿਤੇ ਨਹੀਂ ਹੈਗੀ। ਲੰਗਰ ਆ ਜਿਹੜਾ, ਤੁਸੀਂ ਆਮ ਨਾਰਮਲੀ ਆਪਣੇ ਘਰਾਂ 'ਚ ਹੀ ਵਗ ਜਾਓ ਕਿਸੇ ਦੇ ਵੀ, ਤੁਹਾਨੂੰ ਪਹਿਲਾਂ ਜਾਣਦੇ ਹੋ ਨਹੀਂ ਜਾਣਦੇ, ਤੁਹਾਨੂੰ ਪਰਿਵਾਰ ਪਹਿਲਾਂ ਇਹ ਪੁੱਛੂਗਾ, ਬਾਈ ਜੀ ਚਾਹ ਪੀਓਗੇ? ਚਾਹ ਪੀਓਗੇ ਤਾਂ ਸ਼ਬਦ ਹੀ ਆਪਣੇ ਪੰਜਾਬ ਦੇ ਵਿੱਚ ਪਤਾ ਨਹੀਂ ਕਿੱਥੋਂ ਆਇਆ ਇਹ ਸ਼ਬਦ। ਹਰੇਕ ਪਰਿਵਾਰ ਕਿਤੇ ਵੀ ਚੱਲ ਜਾਓ, ਤੁਹਾਨੂੰ ਪਹਿਲਾਂ ਚਾਹ ਪਾਣੀ ਪੁੱਛੂਗਾ ਹੀ ਪੁੱਛੂਗਾ। ਇਹ ਗੁਰੂਆਂ ਦੀ ਕਿਰਪਾ ਆਪਣੇ ਪੰਜਾਬ ਤੇ। ਚੱਲਦੇ ਹਾਂ ਆਪਾਂ ਅੱਗੇ, ਇਸ ਰੋਡ ਤੇ ਅੱਗੇ ਆਊਗਾ ਭਿੱਖੀ, ਭਿੱਖੀ ਸ਼ਹਿਰ ਹੈਗਾ। ਭਿੱਖੀ ਤੋਂ ਜਿਵੇਂ ਹੁਣ ਮੰਨ ਲਓ ਪਟਿਆਲਾ ਸਾਈਡ ਤੋਂ ਆਉਣਾ ਤੁਸੀਂ, ਚੰਡੀਗੜ੍ਹ ਸਾਈਡ ਤੋਂ ਆਉਣਾ, ਉਹ ਭਿੱਖੀ ਵਾਲੀ ਸਾਈਡ ਤੋਂ ਹੋ ਗਏ, ਭਿੱਖੀ ਤੋਂ ਰੋਡ ਮੁੜ ਜੂਗੀ। ਅੱਗੇ ਤੁਸੀਂ ਮਾਨਸਾ ਵਾਲੀ ਸਾਈਡ ਤੋਂ ਆ ਰਹੇ ਹੋ, ਆਪਣਾ ਸੌਰੀ ਮਾਨਸਾ ਆ ਗਿਆ, ਇੱਧਰੋਂ ਬਰਨਾਲਾ ਸਾਈਡ ਤੋਂ ਆ ਰਹੇ ਹੋ, ਤਾਂ ਵੀ ਤੁਹਾਨੂੰ ਭਿੱਖੀ ਤੋਂ ਰੋਡ ਸਿੱਧੀ ਸੈਦੇਵਾਲ ਨੂੰ ਮਿਲ ਜੂਗੀ। ਮੰਨ ਲਓ ਮੇਨ ਆ ਇੱਧਰਲੇ ਏਰੀਏ 'ਚੋਂ ਕਿਤੋਂ ਵੀ ਤੁਸੀਂ ਆਉਣਾ, ਜਲੰਧਰ, ਮੋਗਾ, ਫਗਵਾੜਾ, ਸਾਰੇ ਏਰੀਏ 'ਚੋਂ ਤੁਹਾਨੂੰ ਭਿੱਖੀ ਆਉਣਾ ਪੈਣਾ। ਭਿੱਖੀ ਤੋਂ ਸਿੱਧੀ ਰੋਡ ਆ, ਡਬਲ ਰੋਡ ਆ। ਅੱਗੇ ਚੱਲਦੇ ਆ, ਤੁਹਾਨੂੰ ਦਿਖਾਉਣੇ ਆ। ਹਾਂਜੀ, ਇਹ ਹੈਗਾ ਜੀ ਭਿੱਖੀ ਸ਼ਹਿਰ। ਤੇ ਜਿਹੜੀ ਰੋਡ ਆ, ਇਹ ਬਠਿੰਡਾ ਤੋਂ ਆਪਾਂ ਭਵਾਨੀਗੜ੍ਹ ਕਹਿ ਲਈਏ ਜਾਂ ਅੱਗੇ ਪਟਿਆਲਾ ਨੂੰ ਨਿਕਲ ਜਾਂਦੀ ਆ। ਤੇ ਇੱਥੋਂ ਜਿਹੜਾ ਮਾਨਸਾ ਨੂੰ ਸਿੱਧਾ ਲੰਘ ਜਾਣਾ, ਬੁਢਲਾਡਾ ਲਿਖਿਆ ਇੱਧਰ, ਇੱਧਰ ਮੁੜਨਾ। ਇਹ ਬੁਢਲਾਡੇ ਨੂੰ ਸਿੱਧੀ ਬੁਢਲਾਡਾ ਬੋਹਾ ਰੋਡ ਆ, ਜਾਖਲ ਵੀ ਇਹੀ ਰੋਡ ਜਾਂਦੀ ਹੈ ਇੱਥੋਂ। ਤੇ ਇਸੇ ਰੋਡ ਤੇ ਅੱਗੇ ਜਾ ਕੇ ਫਤਿਹਾਬਾਦ, ਜਾਖਲ, ਮੂਨਕ, ਬੁਢਲਾਡਾ, ਇਹ ਰੋਡ ਆ ਗਈ। ਸਾਰੀ ਵਧੀਆ ਰੋਡ ਆ। ਤੇ ਇਹ ਤੋਂ ਅੱਗੇ ਜਾ ਕੇ ਆਊਗਾ ਬੁਢਲਾਡਾ, ਬੁਢਲਾਡੇ ਤੋਂ ਅੱਗੇ ਆਊਗਾ ਬੋਹਾ। ਬੋਹਾ ਤੋਂ ਆਪਾਂ ਜਿਹੜਾ ਗੁਰੂ ਘਰ ਨੂੰ ਰਸਤਾ ਖੱਬੇ ਹੱਥ ਮੁੜਦਾ ਤੇ ਉੱਥੋਂ ਆਪਾਂ ਮੁੜਾਂਗੇ। ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿੱਥੋਂ ਮੁੜਨਾ। ਤੇ ਚੱਲਦੇ ਆਂ ਜੀ ਆਪਾਂ।
ਆਪਾਂ ਪਹੁੰਚ ਗਏ ਜੀ ਬੋਹਾ। ਇਹ ਰੋਡ ਜਿਹੜੀ ਸਿੱਧੀ ਜਾਂਦੀ ਹੈ, ਇਹ ਆਪਾਂ ਇਹਨੂੰ ਕਹਿ ਦਈਏ ਵੀ ਫਤਿਹਾਬਾਦ ਰੋਡ ਵੀ ਕਹਿ ਸਕਦੇ ਹੋ ਤੁਸੀਂ। ਅੱਗੇ ਰਤੀਆ ਇੱਥੋਂ ਹੈਗਾ ਜਿਹੜਾ 18 ਕਿਲੋਮੀਟਰ ਰਹਿ ਜਾਂਦਾ ਰਤੀਆ ਅੱਗੇ। ਤੇ ਇਹ ਬੋਹਾ ਹੈਗਾ ਪਿੱਛੇ, ਆਪਾਂ ਬੁਢਲਾਡੇ ਤੋਂ ਆਏ ਆ, ਬੁਢਲਾਡਾ ਭਿੱਖੀ। ਤੇ ਇੱਥੋਂ ਜਿਹੜਾ ਆਪਾਂ, ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਕਿਹਾ ਸੀ ਵੀ ਖੱਬੇ ਮੁੜਨਾ ਜੇ ਤੁਸੀਂ ਭਿੱਖੀ ਵੱਲ ਤੋਂ ਆ ਰਹੇ ਹੋ। ਜੇ ਤੁਸੀਂ ਰਤੀਆ ਵਾਲੀ ਸਾਈਡ ਤੋਂ ਆ ਰਹੇ ਹੋ, ਫਿਰ ਤੁਸੀਂ ਮੁੜਨਾ ਸੱਜੇ। ਬੋਰਡ ਵੀ ਲੱਗਿਆ ਹੋਇਆ ਰੋਡ ਦੇ ਉੱਪਰ। ਥੋੜਾ ਅੱਗੇ ਜਾ ਕੇ ਇੱਥੋਂ ਤੁਹਾਨੂੰ ਬੋਰਡ ਵੀ ਮੈਂ ਦਿਖਾ ਦਿੰਦਾ। ਆਹ ਲੱਗਿਆ ਹੋਇਆ ਬੋਰਡ ਸਾਹਮਣੇ, ਸੈਦੇ ਵਾਲਾ, ਸੈਦੇ ਵਾਲਾ ਲਿਖਿਆ ਹੋਇਆ। ਉਹ ਉੱਪਰ ਵੱਡਾ ਬੋਰਡ ਲੱਗਿਆ ਹੋਇਆ, ਧੰਨ ਧੰਨ ਗੁਰੂ ਸ੍ਰੀ ਗੁਰੂ ਅਮਰਦਾਸ ਜੀ, ਗੁਰਦੁਆਰਾ ਪਾਹਨ ਜੋੜਾ ਸਾਹਿਬ, ਸੱਚੀ ਮੰਜੀ ਸੈਦੇ ਵਾਲਾ। 6 ਕਿਲੋਮੀਟਰ ਹੈ ਜੀ ਇੱਥੋਂ। ਗਊਸ਼ਾਲਾ ਰੋਡ ਤੋਂ ਮੁੜਨਾ, ਇਹ ਧਿਆਨ ਰੱਖਣਾ ਵੀ ਆ ਗਊਸ਼ਾਲਾ ਹੈਗੀ ਅੱਗੇ ਨਾਲ ਹੀ। ਤੇ ਇੱਥੋਂ ਇਹ ਰੋਡ ਸਿੱਧੀ ਜਿਹੜੀ ਚਿੱਟੀ ਪੱਟੀ ਵਾਲੀ ਰੋਡ ਤੁਸੀਂ ਛੱਡਣੀ ਨਹੀਂ, ਸਿੱਧੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਲੈ ਜਾਊ। ਇੱਥੋਂ 8 ਕਿਲੋਮੀਟਰ ਆ ਮੇਰੇ ਖਿਆਲ 'ਚ, 7 ਜਾਂ 8 ਕਿਲੋਮੀਟਰ ਹੋਣਾ, ਇੰਨਾ ਕੁ ਆ ਬਸ। ਚੱਲਦੇ ਹਾਂ ਜੀ ਆਪਾਂ, ਕਰਦੇ ਹਾਂ ਦਰਸ਼ਨ। ਲਓ ਜੀ, ਪਹੁੰਚ ਗਏ ਆਪਾਂ, ਕਰੋ ਜੀ ਦਰਸ਼ਨ। ਇੱਧਰ ਬਣਿਆ ਹੋਇਆ ਡਿਉਢੀ ਸਾਹਿਬ। ਅੱਜ ਮੇਰੇ ਖਿਆਲ 'ਚ ਮੱਸਿਆ ਦਾ ਦਿਹਾੜਾ ਤੇ ਸਾਨੂੰ ਨਹੀਂ ਪਤਾ ਵੀ ਨਹੀਂ ਸੀ ਸਾਨੂੰ ਤਾਂ ਵੀ ਮੱਸਿਆ ਅੱਜ, ਪਰ ਅਸੀਂ ਤਾਂ ਮੱਥਾ ਟੇਕਣ ਹੀ ਆਏ ਸੀਗੇ। ਪਰ ਹੋਰ ਵੀ ਖੁਸ਼ੀ ਦੀ ਗੱਲ ਹੋ ਗਈ ਵੀ ਅੱਜ ਕੋਈ ਨਾ ਕੋਈ ਤਿਉਹਾਰ ਆ ਜਾਂ ਕੋਈ ਦਿਨ ਦਿਹਾੜਾ ਹੋਣਾ ਕਿਸੇ ਗੁਰੂ ਪੀਰ ਦਾ। ਤੇ ਜ਼ਿਆਦਾ ਤਾਂ ਅੱਜ ਸੋਮਵਾਰ ਆ, ਮੈਨੂੰ ਲੱਗ ਰਿਹਾ ਵੀ ਮੱਸਿਆ ਹੀ ਹੋਣੀ ਆ ਨਾ। ਤੇ ਇੱਧਰ ਹੈਗੀ ਆ ਕਾਰ ਪਾਰਕਿੰਗ, ਤੇ ਆਪਾਂ ਇੱਧਰ ਲਾਉਣੇ ਆ ਗੱਡੀ, ਫਿਰ ਅੱਗੇ ਚੱਲਦੇ ਆ। ਕਾਰ ਪਾਰਕਿੰਗ ਉਧਰ ਵੱਡੀ ਵੀ ਹੈਗੀ ਆ, ਜੇ ਜਦੋਂ ਜ਼ਿਆਦੇ ਜ਼ਿਆਦੇ ਰਸ਼ ਹੁੰਦਾ ਉਦੋਂ ਉਧਰ ਵੀ ਗੱਡੀਆਂ, ਗਰਾਊਂਡ ਹੈਗਾ ਪਰ ਇਹ ਬਹੁਤ ਵੱਡਾ। ਤੇ ਵੈਸੇ ਨਾਰਮਲੀ ਹੁਣ ਜਿਵੇਂ ਮੱਸਿਆ ਜਾਂ ਕੋਈ ਹੋਰ ਸੰਗਰਾਂਦ ਆ, ਉਦੋਂ ਫਿਰ ਇਕੱਠ ਓਨਾ ਕੁ ਹੁੰਦਾ, ਫਿਰ ਉਸ ਹਿਸਾਬ ਤੇ ਗੱਡੀਆਂ ਲਵਾ ਦਿੰਦੇ ਆ ਇਹ। ਤੇ ਚੱਲਦੇ ਆਂ ਜੀ ਆਪਾਂ, ਅੰਦਰ ਚੱਲਦੇ ਆਂ। ਗੱਡੀ ਪਾਰਕਿੰਗ ਕਰਤੀ ਤੇ ਆਪਾਂ ਚੱਲਦੇ ਜੀ ਅੰਦਰ, ਨਮਸਕਾਰ ਕਰਦੇ ਆਂ ਗੁਰੂ ਮਹਾਰਾਜ ਨੂੰ। ਤਾਂ ਦੋਸਤੋ, ਇਹ ਜਿਹੜਾ ਆਪਾਂ ਰੋਡ ਤੋਂ ਪਾਰ ਕੀਤਾ ਗੇਟ ਸਾਹਮਣੇ ਹੈਗਾ, ਇਹ ਗੇਟ ਹੈਗਾ ਮਤਲਬ 2 ਨੰਬਰ ਗੇਟ ਆਪਾਂ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਡਿਉਢੀ ਸਾਹਿਬ ਦੂਸਰੀ ਜਗ੍ਹਾ ਗੀ, ਦੂਸਰੀ ਸਾਈਡ ਆ। ਇੱਧਰ ਜਦੋਂ ਤੁਸੀਂ ਬਿਨਾਂ ਕਿਸੇ ਤਿਉਹਾਰ ਤੋਂ ਆਉਣੇ ਹੋ, ਜਿਵੇਂ ਅੱਜ ਸੋਮਵਾਰ ਆ, ਸੋਮਵਾਰ ਨੂੰ ਸੰਗਤ ਜ਼ਿਆਦਾ ਹੁੰਦੀ ਆ। ਜਦੋਂ ਸੰਗਤ ਘੱਟ ਹੁੰਦੀ ਆ, ਉਦੋਂ ਤੁਸੀਂ ਇਸ ਗੇਟ ਆ ਕੇ ਗੱਡੀ ਜਿਹੜੀ ਤੁਹਾਡੀ ਮੋਟਰਸਾਈਕਲ, ਗੱਡੀ, ਕਿਸੇ ਵੀ ਤੁਸੀਂ ਸਾਧਨ 'ਤੇ ਆਏ ਹੋ, ਤਾਂ ਅੰਦਰ ਪਾਰਕਿੰਗ ਹੈਗੀ ਆ, ਅੰਦਰ ਹੀ ਹੋ ਜਾਂਦੀ ਆ। ਹੁਣ ਥੋੜ੍ਹਾ ਜਿਹਾ ਰਸ਼ ਜ਼ਿਆਦਾ ਹੋਣ ਕਰਕੇ ਅੱਜ ਜਿਹੜੀ ਗੱਡੀ ਬਾਹਰ ਖੜ੍ਹਾਈ ਆ ਆਪਾਂ, ਇਹ ਸਾਹਮਣੇ ਜਿਹੜੀ ਆਪਾਂ ਸੰਗਤ ਦੇਖ ਰਹੇ ਹਾਂ ਜਾ ਰਹੀ ਆ, ਇੱਧਰ ਦੀਵਾਨ ਹਾਲ ਦੇ ਵਿੱਚ ਪ੍ਰਕਾਸ਼ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ, ਕਿਉਂਕਿ ਨਵਾਂ ਦਰਬਾਰ ਸਾਹਿਬ ਬਣ ਰਿਹਾ, ਨਵੀਂ ਬਿਲਡਿੰਗ ਤਿਆਰ ਹੋ ਰਹੀ ਆ। ਤਾਂ ਜਿਵੇਂ ਉਹ ਬਿਲਡਿੰਗ ਤਿਆਰ ਹੋ ਜੂਗੀ, ਉਹ ਬਿਲਡਿੰਗ ਵੀ ਤੁਹਾਨੂੰ ਦਿਖਾਵਾਂਗੇ, ਫਿਰ ਗੁਰੂ ਮਹਾਰਾਜ ਦਾ ਪ੍ਰਕਾਸ਼ ਉੱਧਰ ਹੋ ਜੂਗਾ। ਇੱਧਰ ਬਣਿਆ ਹੋਇਆ ਜੀ ਸਰੋਵਰ, ਇੱਥੇ ਇਸ਼ਨਾਨ ਪਾਣੀ ਕਰਕੇ ਆਪਾਂ ਅੱਗੇ ਚੱਲਾਂਗੇ ਦਰਬਾਰ ਸਾਹਿਬ ਦੇ ਵਿੱਚ, ਨਤਮਸਤਕ ਹੋਵਾਂਗੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਾਂਗੇ। ਇਹ ਸਾਹਮਣੇ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਹ ਜਗ੍ਹਾ ਦੇ ਉੱਪਰ ਜਿਹੜੀ ਇਹ ਖਾਲੀ ਜਗ੍ਹਾ ਨਾ, ਸਭ ਤੋਂ ਪਹਿਲਾਂ ਇੱਥੇ ਦਰਬਾਰ ਸਾਹਿਬ ਇਹ ਜਗ੍ਹਾ ਤੇ ਬਣਿਆ ਹੋਇਆ ਸੀਗਾ। ਸਾਹਮਣੇ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਹੀ ਲੰਗਰ ਹਾਲ ਸੀ ਹੈਗਾ। ਤੇ ਹੁਣ ਜਿਹੜਾ ਦਰਬਾਰ ਸਾਹਿਬ ਨਵਾਂ ਬਣਾਇਆ ਜਾ ਰਿਹਾ, ਉਹ ਥੋੜ੍ਹਾ ਪਿੱਛੇ ਨੂੰ ਹਟਾਤਾ, ਬੈਕ ਨੂੰ ਲੈ ਗਏ ਤੇ ਬਿਲਡਿੰਗ ਜਿਹੜੀ ਬਣ ਰਹੀ ਹੈ ਦਰਬਾਰ ਸਾਹਿਬ ਦੀ, ਉਹ ਬਹੁਤ ਵਧੀਆ ਨਕਸ਼ਾ ਬਣਾ ਕੇ ਵਧੀਆ ਤਰੀਕੇ ਨਾਲ ਬਣਾਈ ਜਾ ਰਹੀ ਆ। ਤੇ ਮੇਰੇ ਖਿਆਲ 'ਚ ਵੀ 2 ਸਾਲਾਂ ਦੇ ਲਗਭਗ ਹੋ ਗਿਆ ਕੰਮ ਚੱਲਦੇ ਨੂੰ। ਸੰਗਤ ਦੀ ਕਿਰਪਾ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਨਾਲ ਜਿਹੜਾ ਕੰਮ ਚੱਲ ਰਿਹਾ। ਤੇ ਜਦੋਂ ਬਣ ਕੇ ਤਿਆਰ ਹੋਊਗੀ, ਉਦੋਂ ਵੀ ਤੁਹਾਨੂੰ ਨਵੇਂ ਬਲੌਗ ਦੇ ਵਿੱਚ ਅਸੀਂ ਦਿਖਾਵਾਂਗੇ। ਤੇ ਅੱਜ ਜਿਹੜਾ ਆਪਾਂ ਇਹ ਦੇਖ ਰਹੇ ਹਾਂ, ਇਹ ਬਿਲਡਿੰਗ ਬਣ ਰਹੀ ਆ, ਤਿਆਰ ਹੋ ਰਹੀ ਆ ਤੇ ਥੋੜ੍ਹੇ ਟਾਈਮ 'ਚ ਹੀ ਬਣ ਕੇ ਤਿਆਰ ਹੋ ਜੂ। ਫਿਰ ਇੱਧਰ ਆ ਜਿਹੜਾ ਇਸ ਦਰਬਾਰ ਸਾਹਿਬ ਦੇ ਵਿੱਚ ਪ੍ਰਕਾਸ਼ ਹੋ ਜੂਗਾ। ਤਾਂ ਚੱਲਦੇ ਹਾਂ ਜੀ ਅੱਗੇ, ਆਪਾਂ ਦੇਖਦੇ ਹਾਂ, ਸੰਗਤ ਦੇ ਦਰਸ਼ਨ ਕਰਦੇ ਹਾਂ, ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਅੱਗੇ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਆਪਾਂ ਨਮਸਕਾਰ ਕਰਦੇ ਹਾਂ। ਇਹ ਪੂਰਾ ਜਿਹੜਾ ਆਪਣਾ ਆ ਗਿਆ ਜੀ, ਉਹਦੇ ਨਾਲ ਨਾਲ ਆਪਾਂ ਜਾ ਰਹੇ ਹਾਂ। ਇੱਥੇ ਨਾ ਥੋੜ੍ਹਾ ਅੱਗੇ ਜਾ ਕੇ ਨਕਸ਼ਾ ਬਣਾ ਕੇ ਵੀ ਲਾਇਆ ਹੋਇਆ ਵੀ ਜਿਹੜੀ ਆਪਣੀ ਬਿਲਡਿੰਗ ਬਣੂਗੀ ਦਰਬਾਰ ਸਾਹਿਬ ਦੀ, ਉਹ ਪਹਿਲਾਂ ਬਣਾ ਕੇ ਲਾਇਆ ਹੋਇਆ ਵੀ ਇਸ ਤਰ੍ਹਾਂ ਦੀ ਦਿਖੂਗੀ। ਇਹ ਜਿਹੜਾ ਸਾਹਮਣੇ ਦੇਖ ਰਹੇ ਹਾਂ ਆਪਾਂ, ਇੱਧਰੋਂ ਜੇ ਆਪਾਂ ਡਿਉਢੀ ਰਾਹੀਂ ਆਉਣਾ, ਡਿਉਢੀ ਸਾਹਿਬ ਦੇ ਸਾਹਮਣੇ ਬਣੇ ਹੋਏ ਆ ਮੇਨ ਰੋਡ ਦੇ ਉੱਪਰ, ਇਹ ਸਾਹਮਣੇ ਰਸਤਾ ਉੱਧਰੋਂ ਆ ਜਾਂਦਾ ਸੀ। ਇਹ ਦਰਬਾਰ ਸਾਹਿਬ ਨੂੰ ਬਿਲਕੁਲ ਸਿੱਧਾ ਹੋ ਜਾਊਗਾ ਰਸਤਾ। ਤੇ ਸਰੋਵਰ ਦੇ ਨਾਲ ਨਾਲ ਆਪਾਂ, ਜਿਵੇਂ ਆਪਾਂ ਸਰੋਵਰ ਦੇ ਨਾਲ ਨਾਲ ਜਾਂਦੇ ਹਾਂ ਤਾਂ ਬਿਲਕੁਲ ਸਾਹਮਣੇ ਇਹ ਜਿਹੜਾ ਰਸਤਾ ਆ ਰਿਹਾ ਡਿਉਢੀ ਸਾਹਿਬ ਤੋਂ ਜੇ ਆਪਾਂ ਹੋ ਕੇ ਆਉਣਾ, ਬਿਲਕੁਲ ਸਿੱਧਾ ਹੋ ਜਾਊਗਾ ਇਹ ਦਰਬਾਰ ਸਾਹਿਬ ਨੂੰ ਰਸਤਾ, ਜਦੋਂ ਦਰਬਾਰ ਸਾਹਿਬ ਬਿਲਡਿੰਗ ਬਣ ਕੇ ਤਿਆਰ ਹੋ ਗਈ। ਤਾਂ ਇਹ ਜਿਹੜਾ ਲੱਗਿਆ ਹੋਇਆ ਜੀ ਪੂਰਾ ਬਣਾ ਕੇ ਲਾਇਆ ਹੋਇਆ ਵੀ ਜਦੋਂ ਤਿਆਰ ਹੋ ਗਿਆ ਦਰਬਾਰ ਸਾਹਿਬ ਤਾਂ ਜਿਹੜਾ ਫਰੰਟ ਤੋਂ ਆਹ ਤਰੀਕੇ ਦਾ ਦਿਖੂਗਾ ਇਹ ਨਕਸ਼ਾ ਜਿਹੜਾ ਹੈਗਾ। ਤੇ ਥੱਲੇ ਇਹਦੇ ਨਕਸ਼ੇ ਦੇ ਜਿੱਥੇ ਲੱਗੀ ਹੋਈ ਹੈ ਤਸਵੀਰ, ਨਾਲ ਹੀ ਗੁਰੂ ਕਾ ਗੋਲਕ ਵੀ ਲੱਗਿਆ। ਇਹਦੇ ਵਿੱਚ ਤੁਸੀਂ ਆਪਣਾ ਦਸਵੰਧ ਆ ਜਿਹੜਾ ਉਹ ਕੱਢ ਸਕਦੇ ਹੋ। ਸਰਧਾ ਸਮਾਨ, ਕੋਈ ਇਹ ਨਹੀਂ ਹੈਗਾ ਵੀ ਹਾਂਜੀ ਤੁਸੀਂ ਕਿੰਨੀ ਸੇਵਾ ਕਰਨੀ ਹੈ, ਜਿੰਨਾ ਤੁਹਾਡੀ ਮੰਨ ਲਓ ਮਰਜ਼ੀ ਹੈਗੀ ਆ, ਤੁਸੀਂ ਜਿੰਨਾ ਮਰਜ਼ੀ ਇਹਦੇ ਵਿੱਚ ਦਾਨ ਕਰ ਸਕਦੇ ਹੋ, ਤਾਂ ਤੁਹਾਡਾ ਵੀ ਹਿੱਸਾ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਪੈ ਜਾਊਗਾ।
ਇਹਨਾਂ ਦੀ ਸੰਭਾਲ ਕਰਨੀ ਅਤੀ ਜ਼ਰੂਰੀ ਹੈ।
ਕੰਠ ਲਗਾਏ ਅਵਗੁਣ ਸਭ ਮਿਟਤੇ, ਦਇਆਲ ਪੁਰਖ ਬਖਸ਼ੰਤ। ਬਹੁਤ ਬਖਸ਼ਿਸ਼ਾਂ ਦੇ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਭਾਈ ਮੰਝ ਜੀ ਨੂੰ ਤੋਰਿਆ। ਇਸ ਕਰਕੇ ਆਪਾਂ ਸੁਣੋ ਬੇਨਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ, ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਣ ਹਾਰੇ। ਗੁਰੂ ਦੇ ਚਰਨਾਂ ਵਿੱਚ ਅਰਦਾਸ।
ਇਹ ਆਪਾਂ ਦਰਬਾਰ ਸਾਹਿਬ ਦੇ ਵਿੱਚ ਹੀ ਆ। ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਦਰਬਾਰ ਸਾਹਿਬ ਨਵਾਂ ਬਿਲਡਿੰਗ ਬਣ ਰਹੀ ਆ, ਉਹਦੇ ਕਰਕੇ ਜਿਹੜਾ ਦੀਵਾਨ ਹਾਲ ਦੇ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ। ਤੇ ਇੱਥੇ ਦਾ ਜਿਹੜਾ ਇਤਿਹਾਸ ਆ, ਉਹ ਇੱਥੇ ਖੜਾਮ ਹੈਗੀ ਆ ਇੱਕ, ਉਹਦੇ ਕਰਕੇ ਜਿਵੇਂ ਆਹ ਤੁਸੀਂ ਫੋਟੋ ਦੇ ਵਿੱਚ ਦੇਖ ਰਹੇ ਹੋ, ਤਾਂ ਰਾਣੀ ਸੀਗੀ ਜਿਹੜੀ, ਉਹ ਇੱਕ ਰਾਜੇ ਦੀ ਰਾਣੀ ਕਹਿੰਦੇ ਵੀ ਪਾਗਲ ਹੋ ਗਈ ਸੀ। ਤਾਂ ਉਹ ਖੜਾਮ ਨੂੰ ਜਦੋਂ ਟੱਚ ਕੀਤਾ ਉਹਦੇ ਮੱਥੇ ਨਾਲ, ਤਾਂ ਗੁਰੂ ਅਮਰਦਾਸ ਜੀ ਦੀ ਬਖਸ਼ਿਸ਼ ਹੈਗੀ ਆ ਉਹ ਖੜਾਮ ਦੇ ਉੱਪਰ। ਤਾਂ ਪੂਰਾ ਮੈਂ ਅੱਗੇ ਤੁਹਾਨੂੰ ਦਿਖਾਊਂਗਾ ਵੀ ਖੜਾਮ ਦਾ ਕੀ ਇਤਿਹਾਸ ਆ। ਤਾਂ ਜਿਵੇਂ ਉਹਦੇ ਮੱਥੇ ਨੂੰ ਲਾਈ ਗਈ ਤਾਂ ਉਹਦਾ ਕਹਿੰਦੇ ਜੀ ਕਮਲ ਸੀ ਜਿਹੜਾ, ਪਾਗਲਪਣ ਸੀ, ਉਹ ਠੀਕ ਹੋ ਗਿਆ। ਤੇ ਉਹ ਖੜਾਮ ਆ ਜਿਹੜੀ, ਉਹ ਅੱਜ ਵੀ ਮੌਜੂਦ ਹੈਗੀ ਆ ਗੁਰੂ ਘਰ ਦੇ ਵਿੱਚ। ਸਾਹਮਣੇ ਜਿਵੇਂ ਆਪਾਂ ਦੇਖ ਰਹੇ ਹਾਂ, ਤਾਂ ਇੱਥੇ ਜਿਹੜਾ ਅੱਜ ਵੀ ਸੰਗਤ ਉਸ ਖੜਾਮ ਨੂੰ ਜਿਹੜਾ ਨਤਮਸਤਕ ਹੁੰਦੀ ਆ, ਨਮਸਕਾਰ ਕਰਦੀ ਆ। ਸਾਹਮਣੇ ਇੱਥੇ ਬਣਿਆ ਹੋਇਆ ਇਹ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਹੀ ਜਿਹੜਾ ਉਹ ਮੱਥੇ ਦੇ ਨਾਲ ਲਾਇਆ ਜਾਂਦਾ ਤੇ ਪ੍ਰਸਾਦ ਦਿੱਤਾ ਜਾਂਦਾ। ਸੰਗਤ ਜੀ, ਜਿਵੇਂ ਤੁਹਾਨੂੰ ਆਪਾਂ ਸਾਰਾ ਗੁਰੂ ਘਰ ਪਹਿਲਾਂ ਦਿਖਾਈ ਦਿੱਤਾ, ਦਰਬਾਰ ਸਾਹਿਬ ਦੀ ਵੀ ਸੇਵਾ ਚੱਲ ਰਹੀ ਆ ਤੇ ਨਾਲ ਨਾਲ ਲੱਕੜਾਂ ਦੀ ਵੀ ਸੇਵਾ ਚੱਲ ਰਹੀ ਆ। ਬਾਬਾ ਜੀ ਦੀਵਾਨ ਦੇ ਵਿੱਚ ਬੇਨਤੀ ਕਰ ਰਹੇ ਸੀ, ਤਾਂ ਆਪਾਂ ਬਾਬਾ ਜੀ ਨੂੰ ਮਿਲਦੇ ਆ। ਇਹ ਤੁਹਾਨੂੰ ਇੱਥੋਂ ਦਾ ਇਤਿਹਾਸ ਕੀ ਆ ਤੇ ਕਿਹੜੇ ਕਿਹੜੇ ਦਿਨਾਂ ਦੇ ਉੱਪਰ ਇੱਥੇ ਮੰਨ ਲਓ ਜਿਵੇਂ ਇੱਕ ਕਹਿ ਦਈਏ ਵੀ ਜ਼ਿਆਦਾ ਗਿਣਤੀ ਦੇ ਵਿੱਚ ਸੰਗਤ ਆਉਂਦੀ ਆ, ਉਹ ਸਾਰੀ ਜਾਣਕਾਰੀ ਆਪਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜਦੋਂ ਆਪਣੇ ਸਮੇਂ ਦੇ ਅਨੁਸਾਰ ਸੰਗਤਾਂ ਨੂੰ ਤਾਰ ਰਹੇ ਨੇ, ਉਸ ਸਮੇਂ ਸਤਿਗੁਰੂ ਜੀ ਦੇ ਚਰਨਾਂ ਵਿੱਚ, ਜੋ ਕਿ ਇਸ ਸਥਾਨ ਦਾ ਜਿਹੜਾ ਇਤਿਹਾਸ ਹੈ, ਉਹ ਰਾਜਾ ਆਇਆ। ਮੈਂ ਸੰਖੇਪ ਰੂਪ ਦੇ ਵਿੱਚ ਹੀ ਬੇਨਤੀ ਕਰਾਂਗਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬਾਬਾ ਸੱਚਨ ਸੱਚ ਜੀ ਮਹਾਰਾਜ ਜਿਹੜੇ ਸੇਵਾ ਕਰਦੇ ਸਨ ਲੱਕੜਾਂ ਢੋਣ ਦੀ, ਤੇ ਉਹ ਜਿਹੜੀ ਝੱਲੀ ਰਾਣੀ, ਜੋ ਕਿ ਉਹ ਰਾਜਾ ਸੀ ਛੱਡ ਕੇ ਚਲਿਆ ਗਿਆ ਸੀ, ਤੇ ਪਾਗਲਪਣ ਹੋਣ ਕਾਰਨ ਜਦੋਂ ਮਹਾਰਾਜ ਚਰਨਾਂ ਵਿੱਚ ਆਏ ਸੀ, ਮਹਾਰਾਜ ਕਹਿੰਦੇ ਵੀ ਇਹ ਜਿਹੜੀ ਬੀਬੀ ਹੈ ਭਾਈ ਨੇ ਘੁੰਡ ਕਿਉਂ ਕੱਢਿਆ? ਇਸ ਗੱਲ ਤੋਂ ਹੀ ਇਹ ਪਾਗਲ ਹੈ, ਇਹਦੇ ਦਿਮਾਗ ਕੰਮ ਨਹੀਂ ਕਰਦਾ। ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ, ਮਹਾਰਾਜ ਨੇ ਸਹਿ ਸੁਭਾਅ ਬਚਨ ਕੀਤਾ, ਉਸ ਬਚਨ ਦੇ ਮੁਤਾਬਕ ਸਾਧੂ ਬੋਲੇ ਸਹਿ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ, ਸਾਧ ਬਚਨ ਅਟਲ ਲਾਧਾ। ਉਹਦੇ ਕਾਰਨ ਉਹ ਬੀਬੀ ਮੈਂਟਲਪਣੇ ਦੇ ਵਿੱਚ ਆ ਕਰਕੇ ਉਹਨੇ ਲੱਕੜਾਂ ਖਿਲਾਰ ਦੇਣੀਆਂ, ਸੇਵਾ ਦੇ ਵਿੱਚ ਉਹਨੇ ਵਿਘਨ ਪਾ ਦੇਣਾ। ਫਿਰ ਇੱਕ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬਾਬਾ ਸੱਚਨ ਸੱਚ ਜੀ, ਜਿਨ੍ਹਾਂ ਦੇ ਸਥਾਨ ਤੇ ਆਪਾਂ ਖੜ੍ਹੇ ਹਾਂ, ਉਹਨਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਬੀਬੀ ਮੈਨੂੰ ਬਹੁਤ ਤੰਗ ਕਰਦੀ ਹੈ। ਮਹਾਰਾਜ ਕਹਿੰਦੇ, ਭਾਈ ਸਾਡੇ ਚਰਨਾਂ ਦਾ ਜੋੜਾ ਲੈ ਜਾ, ਇਹ ਜਦੋਂ ਤੇਰੇ ਨੇੜੇ ਆਉਣਗੇ ਤੇ ਮੱਥੇ ਨੂੰ ਛੁਹਾ ਦੇਈਂ, ਇਹ ਆਪਣੇ ਆਪ ਠੀਕ ਹੋ ਜਾਏਗੀ। ਉਹ ਜਦੋਂ ਇਸ ਤਰ੍ਹਾਂ ਆਪਣੇ ਰੋਜ਼ਾਨਾ ਦੀ ਰੂਟੀਨ ਮੁਤਾਬਕ ਆਈ ਤੇ ਗੁਰੂ ਸਾਹਿਬ ਦੇ ਬਚਨਾਂ ਦੇ ਮੁਤਾਬਕ ਉਹਦੇ ਮਸਤਕ ਨੂੰ ਉਹ ਜੋੜਾ ਛੁਹਾ ਦਿੱਤਾ। ਐਸੀ ਗੁਰੂ ਸਾਹਿਬ ਦੀ ਕਿਰਪਾ ਹੋਈ, ਉਹ ਰਾਣੀ 9 ਬਰ 9 ਹੋ ਗਈ। ਆਖੋ ਸਤਨਾਮ ਸ਼੍ਰੀ ਉਸ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਉਹ ਬੀਬੀ ਲੱਜ ਦੇ ਕਾਰਨ ਤੇ ਉਹਦਾ ਤਨ ਢਕਿਆ ਬਾਬਾ ਸੱਜਣ ਸੱਚ ਜੀ ਨੇ।
ਵਾਹਿਗੁਰੂ।
ਔਰ ਉਸ ਤੋਂ ਬਾਅਦ ਜਦੋਂ ਮਹਾਰਾਜ ਦੇ ਚਰਨਾਂ ਵਿੱਚ ਆਏ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਵੀ ਬਹੁਤ ਸੋਹਣੀ ਜੋੜੀ ਤੁਰੀ ਆਉਂਦੀ ਹੈ। ਬਾਬਾ ਸੱਜਣ ਸੱਚ ਜੀ ਕਹਿੰਦੇ, ਮਹਾਰਾਜ ਜੀ, ਮੇਰੀ ਤੇ ਸ਼ਾਦੀ ਹੋਈ ਹੈ, ਮੇਰੇ ਤੇ ਬੱਚੇ ਨੇ। ਸਤਿਗੁਰੂ ਕਹਿੰਦੇ, ਕੋਈ ਗੱਲ ਨਹੀਂ ਭਾਈ, ਇਹਦਾ ਤੇ ਪਤੀ ਇਹਨੂੰ ਛੱਡ ਕੇ ਤੁਰ ਗਿਆ, ਇਹ ਅੱਜ ਤੋਂ ਬਾਅਦ ਤੇਰੀ ਅਮਾਨਤ ਹੈ, ਤੈਂ ਇਹਦੀ ਪੱਤ ਢੱਕੀ ਹੈ, ਤੈਂ ਇਹਦੀ ਇੱਜ਼ਤ ਰੱਖੀ ਹੈ, ਇਸ ਕਰਕੇ ਇਹ ਵੀ ਤੇਰੇ ਘਰ ਵਿੱਚ ਰਹੇਗੀ। ਚਲੋ, ਇਹ ਇਸ ਤਰ੍ਹਾਂ ਗੁਜ਼ਾਰਾ ਹੁੰਦਾ ਰਿਹਾ, ਸਮਾਂ ਚੱਲਦਾ ਰਿਹਾ। ਤੇ ਉਹ ਜਿਹੜੀ ਬੀਬੀ ਹੈ ਜੋ ਸਤਿਗੁਰੂ ਸੱਚੇ ਪਾਤਸ਼ਾਹ ਦੇ ਜੋੜੇ ਨਾਲ ਠੀਕ ਹੋਈ ਸੀ, ਪਾਹਨ ਸਾਹਿਬ ਨਾਲ ਠੀਕ ਹੋਈ ਸੀ, ਉਸ ਬੀਬੀ ਦੀ ਜਿਹੜੀ ਔਲਾਦ ਹੈ ਉਹ ਇਸ ਨਗਰ ਵਿੱਚ ਵਸਦੀ ਹੈ। ਅੱਜ ਵੀ ਉਹ ਪਰਿਵਾਰ, ਬਾਬਾ ਜਰਨੈਲ ਸਿੰਘ ਜੀ ਜਿਹੜੇ ਇੱਥੋਂ ਦੇ ਮੁੱਖ ਸੇਵਾਦਾਰ ਨੇ, ਉਹ ਸੇਵਾ ਕਰਾਉਂਦੇ ਨੇ, ਮੱਲ ਪਰਿਵਾਰ ਸੇਵਾ ਕਰਦਾ ਹੈ ਤੇ ਗੁਰੂ ਨਾਨਕ ਦੇ ਘਰ ਦੀਆਂ, ਗੁਰੂ ਅਮਰਦਾਸ ਮਹਾਰਾਜ ਦੇ ਘਰ ਦੀਆਂ ਖੁਸ਼ੀਆਂ। 47 ਦੀ ਵੰਡ ਸਮੇਂ ਕਿਉਂਕਿ ਪਾਕਿਸਤਾਨ ਦੇ ਵਿੱਚ ਇਹ ਪਰਿਵਾਰ ਰਹਿੰਦਾ ਸੀ, ਜਦੋਂ ਬਟਵਾਰਾ ਹੋਇਆ ਪਰਿਵਾਰ ਇਸ ਨਗਰ ਵਿੱਚ ਆ ਕੇ ਵਸਿਆ। ਇੱਥੇ ਆ ਕੇ ਯਾਦ ਆਇਆ ਵੀ ਆਪਾਂ ਗੁਰੂ ਸਾਹਿਬ ਦੀ ਜਿਹੜੀ ਨਿਸ਼ਾਨੀ ਹੈ ਉਹ ਪਿੱਛੇ ਰਹਿ ਗਈ ਹੈ। ਜਦੋਂ ਵਾਪਸ ਉਹ ਬਾਬਾ ਜੀ ਪਿੱਛੇ ਜਿਹੇ 120-25 ਸਾਲ ਦੀ ਉਮਰ ਭੋਗ ਕੇ ਸੰਸਾਰ ਵਿੱਚੋਂ ਗਏ ਹੈ, ਉਹ ਘੋੜੇ ਤੇ ਸਵਾਰ ਹੋ ਕੇ ਉਸ ਨਗਰ ਵਿੱਚ ਗਏ ਪਾਕਿਸਤਾਨ। ਉੱਥੇ ਜਾ ਕਰਕੇ ਉਹ ਜਿਹੜਾ ਘਰ ਸੀ, ਜਿਹੜੇ ਘਰ ਵਿੱਚ ਮਹਾਰਾਜ ਦਾ ਜੋੜਾ ਸੀ ਨਾ, ਸਾਰਾ ਘਰ ਤਹਿਸ ਨਹਿਸ ਹੈ, ਪਰ ਜਿਹੜੀ ਉਹ ਅਲਮਾਰੀ ਸੀ ਉਹਦੇ ਵਿੱਚ ਜੋੜਾ ਜਿਉਂ ਦਾ ਤਿਉਂ ਸੀ। ਗੁਰੂ ਸਾਹਿਬ ਦੀ ਅਪਾਰ ਕਿਰਪਾ। ਫਿਰ ਉਹ ਜੋੜਾ ਪਾਹਨ ਸਾਹਿਬ ਇਸ ਨਗਰ ਵਿੱਚ ਲੈ ਕੇ ਆਏ। ਉਸ ਦਿਨ ਤੋਂ ਲੈ ਕੇ ਅੱਜ ਤੱਕ ਜੋ ਆਪਾਂ ਹੁਣੇ ਮਹਾਰਾਜ ਦੇ ਚਰਨਾਂ ਦੇ ਦਰਸ਼ਨ ਕਰਕੇ ਆਏ ਹਾਂ, ਉਹ ਜੋੜਾ ਸਾਹਿਬ ਅੱਜ ਵੀ ਮੌਜੂਦ ਹੈ। ਇਹ ਮੈਂ ਸੰਖੇਪ ਰੂਪ ਵਿੱਚ ਗੱਲ ਕਰਨੀ ਹੈ। ਜੇਕਰ ਤੁਸੀਂ ਪੂਰਾ ਇਤਿਹਾਸ ਪੜ੍ਹਨਾ ਸੁਣਨਾ ਹੈ ਤਾਂ ਲਿਟਰੇਚਰ ਇੱਥੋਂ ਮਿਲਦਾ ਹੈ ਤੇ YouTube ਦੇ ਵਿੱਚ ਵੀ ਉਹ ਸਾਰਾ ਇਤਿਹਾਸ ਜਿਹੜਾ ਪਾਇਆ ਹੋਇਆ, ਤਾਂ ਕਰਕੇ ਮੈਂ ਸਮੇਂ ਦੇ ਵਿੱਚ ਰਹਿ ਕੇ ਟੂਕ ਮਾਤਰ ਗੱਲ ਕੀਤੀ ਹੈ। ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਵਿੱਚੋਂ ਜਿਹੜੀਆਂ ਖੁਸ਼ੀਆਂ ਨੇ ਉਹ ਅੱਜ ਵੀ ਪ੍ਰਾਪਤ ਹੁੰਦੀਆਂ ਹਨ ਜੀ।
ਇੱਕ ਬਾਬਾ ਜੀ, ਤੁਸੀਂ ਚੈਨਲ ਕਹਿ ਰਹੇ ਸੀ ਵੀ ਲਾਈਵ ਚੱਲਦੀ ਹੈ ਜਿਹੜੀ ਕਥਾ ਹਨਾ, ਉਹ ਚੈਨਲ ਦਾ ਨਾਮ ਵੀ ਬੋਲ ਦਿਓ ਤਾਂ ਕਿ ਪਰਿਵਾਰ ਜੁੜਨਾ ਸਟਾਰਟ ਕਰ ਦੇਣ।
ਹਾਂ, ਉਹ ਚੈਨਲ ਦਾ ਨਾਮ ਭਾਈ ਚਮਕੌਰ ਸਿੰਘ, ਇਹੀ ਨਾਮ ਹੈ?
ਹਾਂਜੀ।
ਚਮਕੌਰ ਸਿੰਘ ਦੇ ਨਾਂ ਤੇ ਆਈਡੀ ਹੈ ਤੇ ਉਹ ਤੁਸੀਂ
ਚਲੋ, ਮੈਂ ਨੀਚੇ ਪਾ ਦੂੰਗਾ ਉਹਦੇ ਵਿੱਚ।
ਹਾਂ, ਉਹਦੇ ਵਿੱਚ ਇੱਕ ਮੈਂ ਬੇਨਤੀ ਕਰੀ ਹੈ ਵੀ ਜੋੜ ਮੇਲਾ 13, 14, 15 ਸਤੰਬਰ ਦਾ ਬਹੁਤ ਵੱਡਾ ਮਹਾਨ ਗੁਰਮਤਿ ਸਮਾਗਮ ਆ ਰਿਹਾ ਹੈ, ਵੱਡੇ ਪੱਧਰ ਤੇ ਮਨਾਇਆ ਜਾਂਦਾ।
ਲਿੰਕ ਪਾ ਦਿਆਂਗੇ ਆਪਾਂ।
ਉਹਦੇ ਵਿੱਚ ਇਕੱਲਾ ਪੰਜਾਬ ਨਹੀਂ, ਹਿੰਦੁਸਤਾਨ ਨਹੀਂ, ਬਲਕਿ ਬਾਹਰਲੀਆਂ ਕੰਟਰੀਆਂ ਦੇ ਵਿੱਚੋਂ ਵੀ ਲੋਕ ਆ ਕੇ ਨਤਮਸਤਕ ਹੁੰਦੇ ਨੇ, ਗੁਰੂ ਸਾਹਿਬ ਦੇ ਚਰਨਾਂ ਵਿੱਚੋਂ ਅਰਦਾਸਾਂ ਬੇਨਤੀਆਂ ਕਰਕੇ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਅਤੇ ਨਾਲ ਨਾਲ ਜਿਹੜੀ ਸੇਵਾ ਹੈ, ਕਿਉਂਕਿ ਸੰਗਤ ਲੱਖਾਂ ਦੀ ਗਿਣਤੀ ਵਿੱਚ ਆਏਗੀ, ਬਹੁਤ ਵੱਡੇ ਵੱਡੇ ਲੰਗਰ ਨੇ ਜਿਹੜੇ ਇਸ ਧਰਤੀ ਤੇ ਲਾਏ ਜਾਂਦੇ ਆ। ਉਹਦੇ ਵਿੱਚ ਜਿਹੜੀ ਮੇਨ ਬੇਨਤੀ ਇਹ ਹੈ ਵੀ ਸੇਵਾਦਾਰਾਂ ਦੀ ਲੋੜ ਪੈਂਦੀ ਹੈ, ਨੌਜਵਾਨਾਂ ਦੀ ਵੀ ਲੋੜ ਪੈਂਦੀ ਹੈ ਤੇ ਨਾਲ ਨਾਲ ਜਿਵੇਂ ਬਾਲਣ ਦੀ, ਲੱਕੜਾਂ ਦੀ, ਲੰਗਰਾਂ ਵਾਸਤੇ, ਰਸਦਾਂ ਵਾਸਤੇ ਲੋੜ ਪੈਂਦੀ ਹੈ। ਉਹ ਮੈਂ ਤੁਹਾਡੇ ਮਾਧਿਅਮ ਰਾਹੀਂ ਸੰਗਤਾਂ ਨੂੰ ਬੇਨਤੀ ਕਰਾਂਗਾ, ਤੁਹਾਡੇ ਚੈਨਲ ਰਾਹੀਂ, ਕਿ ਵੱਧ ਤੋਂ ਵੱਧ ਸੇਵਾ ਕਰਕੇ, ਲੰਗਰਾਂ ਦੀ ਸੇਵਾ ਕਰਕੇ, ਲੱਕੜਾਂ ਦੀ ਸੇਵਾ ਕਰਕੇ, ਹੱਥੀਂ ਸੇਵਾ ਕਰਕੇ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਕਮਲਾਂ ਦੇ ਵਿੱਚੋਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ। ਇਹ ਬੇਨਤੀ ਜ਼ਰੂਰ ਪ੍ਰਵਾਨ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀਗਾ ਜੀ ਆਪਣਾ ਅੱਜ ਦਾ ਬਲੌਗ ਤੇ ਆਪਾਂ ਇਹਦੇ ਵਿੱਚ ਪਿੰਡ ਸੈਦੇਵਾਲ, ਜ਼ਿਲ੍ਹਾ ਮਾਨਸਾ, ਗੁਰੂ ਘਰ ਦੇ ਦਰਸ਼ਨ ਕੀਤੇ ਤੇ ਤੁਹਾਨੂੰ ਵੀ ਕਰਾਏ ਤੇ ਬਾਬਾ ਜੀ ਨੇ ਆਪਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ। ਤੇ ਪੂਰੀ ਜਾਣਕਾਰੀ ਤੁਸੀਂ ਲੈਣੀ ਚਾਹੁੰਦੇ ਹੋ ਤਾਂ ਤੁਸੀਂ ਇੱਕ ਵਾਰੀ ਉਰੇ ਜ਼ਰੂਰ ਆਓ, ਪਰਿਵਾਰ ਸਮੇਤ ਨਮਸਕਾਰ ਕਰਕੇ ਜਾਓ, ਕਿਉਂਕਿ ਇਹ ਜਿਹੜਾ ਗੁਰੂ ਘਰ ਆ ਬਿਲਕੁਲ ਹਰਿਆਣੇ ਦੇ ਨਾਲ ਲੱਗ ਜਾਂਦਾ ਇਹ ਪਿੰਡ ਸੈਦੇਵਾਲ। ਅੱਗੇ ਹਰਿਆਣਾ ਰਤੀਆ ਆ ਜਾਂਦਾ ਤੇ ਬੁਢਲਾਡਾ ਬੋਹਾ ਇਹ ਐਡਰੈਸ ਹੈਗਾ। ਤੇ ਹਰ ਟਾਈਮ ਇੱਥੇ ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ, ਕੋਈ ਤੁਹਾਡੇ ਤੇ ਬੰਦਸ਼ ਨਹੀਂ ਹੈਗੀ। ਤੇ ਗੁਰੂ ਘਰ ਦੇ ਵਿੱਚ ਆ ਕੇ ਦਰਸ਼ਨ ਮੇਲੇ ਕਰ ਸਕਦੇ ਹੋ। ਤੇ ਉਮੀਦ ਆ ਤੁਹਾਨੂੰ ਪਸੰਦ ਆਇਆ ਹੋਊਗਾ, ਵਧੀਆ ਲੱਗਿਆ ਹੋਊਗਾ। ਤਾਂ ਤੁਹਾਡੇ ਵੀ ਅਗਰ ਨੇੜੇ ਕੋਈ ਇਤਿਹਾਸਕ ਗੁਰੂ ਘਰ ਹੈਗਾ ਤਾਂ ਤੁਸੀਂ ਉਹ ਕਮੈਂਟ ਦੇ ਵਿੱਚ ਐਡਰੈਸ ਲਿਖ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਵੀ ਉਸ ਗੁਰੂ ਘਰ ਆ ਕੇ ਵੀ ਨਮਸਕਾਰ ਕਰੀਏ ਤੇ ਉਹ ਪੂਰੀ ਦੁਨੀਆ ਨੂੰ ਆਪਾਂ ਉਹ ਗੁਰੂ ਘਰ ਵੀ ਦਿਖਾਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।